ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾ ਰਹੇ ਹਾਂ ਆਪਾਂ ਮਟਰ ਮਲਾਈ ਮੇਥੀ। ਇਹਦੇ ਬਣਾਉਣ ਵਾਸਤੇ ਆਪਾਂ 250 ਗ੍ਰਾਮ ਮਟਰ ਲਏ ਨੇ, ਜੋ ਚੰਗੀ ਤਰ੍ਹਾਂ ਧੋ ਲਏ। ਦੋ ਲਏ ਨੇ ਟਮਾਟਰ ਤੇ ਇੱਧਰ ਲਸਣ, ਅਦਰਕ, ਪਿਆਜ਼ ਤੇ ਹਰੀਆਂ ਮਿਰਚਾਂ। ਤੇ ਇੰਨੀ ਕੁ ਲਈ ਆ ਭਾਈ ਆਪਾਂ ਮੇਥੀ ਤੇ ਆਹ ਲਈ ਆਪਾਂ ਮਲਾਈ। ਦਿਖਾਉਣੀ ਆ ਫਿਰ ਤੁਹਾਨੂੰ ਅੱਗੇ ਕੀ ਕਰਨਾ। ਖੜੇ ਮਸਾਲਿਆਂ ਦੇ ਵਿੱਚ ਮੈਂ ਥੋੜੀ ਜਿਹੀ ਲਈ ਆ ਦਾਲਚੀਨੀ, ਤਿੰਨ ਲਈਆਂ ਨੇ ਮੈਂ ਛੋਟੀਆਂ ਇਲਾਇਚੀਆਂ, ਇੱਕ ਚਮਚਾ ਜੀਰੇ ਦਾ, ਇੱਕ ਸਾਬਤ ਧਨੀਏ ਦਾ, 10-12 ਕੁ ਲਈਆਂ ਨੇ ਕਾਲੀਆਂ ਮਿਰਚਾਂ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਸੇਕਦੇ ਹਾਂ। ਤਾਂ ਜਦੋਂ ਇਹਨਾਂ ਦੀ ਖੁਸ਼ਬੂ ਆਉਣ ਲੱਗੀ ਆਪਾਂ ਉਦੋਂ ਫਿਰ ਇਹਦੇ ਵਿੱਚ ਕੁਛ ਹੋਰ ਐਡ ਕਰਦੇ ਹਾਂ, ਦਿਖਾਉਣੀ ਆ ਤੁਹਾਨੂੰ। ਹਾਂਜੀ, ਮਸਾਲਿਆਂ ਨੂੰ ਲੱਗ ਗਿਆ ਸੇਕ ਤੇ ਹੁਣ ਇਹਦੇ ਵਿੱਚ ਪਾਉਨੇ ਆ ਆਪਾਂ ਲਸਣ, ਅਦਰਕ, ਹਰੀ ਮਿਰਚ, ਪਿਆਜ਼। ਹੁਣ ਇਹਨੂੰ ਹਿਲਾਉਂਦੇ ਰਹਿਣਾ ਚੰਗੀ ਤਰ੍ਹਾਂ। ਇਹ ਭੁੰਨਣਾ ਨਹੀਂ ਹੈਗਾ, ਬਸ ਇਹਨਾਂ ਦਾ ਕੱਚਾਪਣ ਦੂਰ ਕਰਨਾ। ਦਿਖਾਉਣੀ ਆ ਤੁਹਾਨੂੰ। ਹਾਂਜੀ, ਵਿੱਚ ਹੀ ਇਹਦੇ ਟਮਾਟਰ ਰੱਖ ਦੇਣੇ ਨੇਗੇ, ਬਸ ਇਹਨਾਂ ਨੂੰ ਵੀ ਸੇਕ ਲੈਣਾ। ਹਾਂਜੀ, ਇੱਧਰ ਮਸਾਲਿਆਂ ਨੂੰ ਸੇਕ ਲੱਗੀ ਜਾਂਦਾ ਤੇ ਇੱਧਰ ਨਾਲ ਹੀ ਆਪਣੇ ਜਿਹੜੇ ਮਟਰ ਨੇ ਉਹ ਉਬਲ ਰਹੇ ਨੇ। 5 ਕੁ ਮਿੰਟ ਉਬਾਲਣਾ ਇਹਨਾਂ ਨੂੰ, ਜਾਣੀ ਦੀ 60% ਉਬਾਲਣਾ। ਤੇ ਨਾਲ ਹੀ ਇੱਧਰ ਇਹਦੇ ਵਿੱਚ ਪਾਤੇ ਆਪਾਂ 15-20 ਕਾਜੂ ਤੇ 20 ਕੁ ਪਾਤੇ ਫੁੱਲ ਮਖਾਣੇ, ਇਹ ਵੀ ਵਿੱਚ ਹੀ ਭੁੱਜਣਗੇ। ਹਾਂਜੀ, ਆਪਾਂ ਇਹਨੂੰ ਬਰਾਊਨ ਨਹੀਂ ਕਰਨਾ ਹੈਗਾ। ਹੁਣ ਇਹਦੇ ਵਿੱਚ ਪਾਤਾ ਅੱਧਾ ਕੁ ਚਮਚਾ ਲਾਲ ਮਿਰਚ, ਅੱਧਾ ਚਮਚਾ ਹਲਦੀ ਤੇ ਅੱਧਾ ਚਮਚਾ ਜਿਹੜਾ ਨਮਕ ਦਾ ਪਾ ਦਿੱਤਾ। ਬਸ ਹੁਣ ਇਹਨੂੰ ਆਪਾਂ ਮਾੜਾ ਜਿਹਾ ਸੇਕ ਲਵਾਉਣਾਗਾ। ਦਿਖਾਉਣੀ ਆ ਤੁਹਾਨੂੰ। ਨਹੀਂ ਤਾਂ ਮੈਂ ਕੜਛੀ ਵੀ ਨਹੀਂ ਲਈ, ਮੈਂ ਤਾਂ ਚਮਚ ਦੇ ਨਾਲ ਹੀ ਹਿਲਾਤਾ। ਦਿਖਾਉਣੀ ਆ ਫਿਰ ਮੈਂ ਤੁਹਾਨੂੰ। ਹਾਂਜੀ, ਹਲਦੀ, ਨਮਕ, ਮਿਰਚ ਪਾਉਣ ਪਿੱਛੋਂ ਚੰਗੀ ਤਰ੍ਹਾਂ ਲੱਗ ਗਿਆ ਸੇਕ। ਹੁਣ ਆਪਾਂ ਗੈਸ ਨੂੰ ਕਰਤਾ ਬੰਦ। ਇਹਨੂੰ ਕਰਦੇ ਆ ਠੰਡਾ। ਠੰਡਾ ਹੋਣ ਤੋਂ ਪਿੱਛੋਂ ਇਹਨੂੰ ਆਪਾਂ ਮਿਕਸੀ ਦੇ ਵਿੱਚ, ਕੱਪ ਦੇ ਵਿੱਚ ਪਾ ਕੇ ਨਾ ਮਿਕਸੀ ਤੇ ਗ੍ਰਾਈਂਡ ਕਰ ਲਾਂਗੇ, ਪੇਸਟ ਬਣਾ ਲਾਂਗੇ। ਹਾਂਜੀ, ਅੰਗੀਠੀ ਆਪਾਂ ਬਾਲ ਲਈ, ਉੱਪਰ ਰੱਖ ਲਈ ਕੜਾਹੀ। ਕੜਾਹੀ ਦੇ ਵਿੱਚ ਪਾਤਾ ਇੱਕ ਕੜਛੀ ਦੇਸੀ ਘਿਓ। ਘਿਓ ਨੂੰ ਹੋਣ ਦਿਓ ਗਰਮ, ਫੇਰ ਪਾਉਣੇ ਇਹਦੇ ਵਿੱਚ ਲਸਣ ਤੇ ਅਦਰਕ ਬਰੀਕ ਕੱਟਿਆ ਹੋਇਆ।
ਹਾਂਜੀ, ਇਹਦੇ ਵਿੱਚ ਪਾਤਾ ਆਪਾਂ ਲਸਣ ਤੇ ਅਦਰਕ, ਜੋ ਮੈਂ ਬਰੀਕ ਬਰੀਕ ਕੱਟਿਆ ਸੀ। ਕੁਛ ਤਾਂ ਆਪਾਂ ਦੇਖੋ ਉਹਦੇ ਵਿੱਚ ਜਿਹੜਾ ਆਪਾਂ ਗ੍ਰੇਵੀ ਜਿਹੀ ਬਣਾਈ ਆ, ਪੇਸਟ ਬਣਾਇਆ, ਉਹਦੇ ਵਿੱਚ ਵੀ ਲਸਣ ਅਦਰਕ ਆ ਤੇ ਇਹ ਵੀ ਲਸਣ ਅਦਰਕ ਭੁੰਨਦੇ ਆ। ਬਰਾਊਨ ਜਿਹਾ ਕਰਨਾ ਇਹਨੂੰ। ਹਾਂਜੀ, ਲਸਣ ਅਦਰਕ ਜਿਹੜਾ ਭੁੱਜ ਚੁੱਕਿਆ, ਹੁਣ ਇਹਦੇ ਵਿੱਚ ਪਾਉਣੀ ਆ ਮੇਥੀ। ਹਾਂਜੀ, ਮੇਥੀ ਦਿੱਤੀ ਵਿੱਚ ਆਪਾਂ ਉਹਦੇ ਪਾ, ਬਸ ਥੋੜਾ ਜਿਹਾ ਸੇਕ ਲਗਾਉਣਾ ਇਹਨੂੰ। ਤੇ ਫੇਰ ਆਪਾਂ ਇਹਦੇ ਵਿੱਚ 2 ਗਲਾਸ ਪਾਣੀ ਦੇ ਪਾਵਾਂਗੇ। ਗਰਮ ਕੀਤਾ ਪਿਆ ਮੇਰਾ ਪਾਣੀ ਤੇ ਹੁਣ ਪਾਉਣੀ ਆ ਮੈਂ ਇਹਦੇ ਵਿੱਚ ਪਾਣੀ। ਹਾਂਜੀ, ਮੇਥੀ ਦੇ ਵਿੱਚ ਪਾਤਾ ਆਪਾਂ 2 ਗਲਾਸ ਪਾਣੀ। ਇਹਨੂੰ ਲੱਗਣ ਦਿੰਦੇ ਆ ਸੇਕ, ਫਿਰ ਦੱਸਦੀ ਆ ਤੁਹਾਨੂੰ। ਹਾਂਜੀ, ਮੇਥੀ ਆ ਜਿਹੜੀ ਪੱਕ ਚੁੱਕੀ ਆ, ਹੁਣ ਇਹਦੇ ਵਿੱਚ ਪਾਉਣੇ ਆ ਜਿਹੜਾ ਆਪਾਂ ਪੇਸਟ ਤਿਆਰ ਕੀਤਾ ਜੀ। ਪੇਸਟ ਪਾਉਣ ਵਿੱਚੋਂ ਜਿਹੜਾ ਆਪਾਂ ਉਹ ਰਗੜੇ ਸੀ ਟਮਾਟਰ, ਲਸਣ, ਅਦਰਕ, ਸਾਰਾ ਕੁਝ, ਪਿਆਜ਼ ਵਗੈਰਾ, ਉਹ ਦਿੱਤੇ ਇਹਦੇ ਵਿੱਚ ਪਾ। ਹੁਣ ਇਹਨੂੰ 2 ਕੁ ਮਿੰਟ ਸੇਕ ਲਗਾਉਣਾ, ਫਿਰ ਦੱਸਦੀ ਹਾਂ ਤੁਹਾਨੂੰ। ਹਾਂਜੀ, ਚੰਗੀ ਤਰ੍ਹਾਂ ਜਿਹੜਾ ਉਹ ਸੇਕ ਲੱਗ ਚੁੱਕਿਆ, ਹੁਣ ਇਹਦੇ ਵਿੱਚ ਪਾਉਣੀ ਆ ਮੈਂ ਮਟਰ। ਤੁਹਾਨੂੰ ਦੱਸਿਆ ਸੀ ਵੀ ਮੈਂ 60% ਨੇ ਮਟਰ ਜਿਹੜੇ ਉਬਾਲ ਲਏ। ਹੁਣ ਇਹਨੂੰ ਚੰਗੀ ਤਰ੍ਹਾਂ ਪਕਾਉਣੇ ਆ। ਹਾਂਜੀ, ਜਿਹੜਾ ਮਟਰ ਪਾਉਣ ਪਿੱਛੋਂ ਹੁਣ ਇਹਦੇ ਵਿੱਚ ਪਾਉਣੇ ਆ, 2 ਕੁ ਮਿੰਟ ਹੋ ਗਏ ਸੇਕ ਲੱਗਦੇ ਨੂੰ, ਇਹਦੇ ਵਿੱਚ ਪਾਉਣੇ ਆ ਆਪਾਂ ਮਸਾਲੇ। ਮਸਾਲਿਆਂ ਦੇ ਵਿੱਚ ਦੱਸਾਂ ਮੈਂ ਕੀ ਕੀ ਪਾਇਆ। ਇੱਕ ਤਾਂ ਪਾਇਆ ਜਿਹੜਾ ਆਪਣਾ ਸਬਜ਼ੀ ਵਾਲਾ ਮਸਾਲਾ ਘਰੇ ਤਿਆਰ ਕੀਤਾ ਹੋਇਆ ਉਹ, ਤੇ ਅੱਧਾ ਚਮਚ ਪਾਈ ਆ ਮੈਂ ਦੇਗੀ ਮਿਰਚ, ਅੱਧਾ ਚਮਚ ਪਾਇਆ ਮੈਂ ਨਮਕ ਦਾ, ਅੱਧਾ ਚਮਚਾ ਪਾਇਆ ਮੈਂ ਧਨੀਆ ਪਾਊਡਰ ਦਾ। ਕਿਉਂਕਿ ਜੀਰਾ ਵਗੈਰਾ ਸਾਰਾ ਆਪਾਂ ਪਹਿਲਾਂ ਜਿਹੜਾ ਪੇਸਟ ਤਿਆਰ ਕੀਤਾ ਉਹਦੇ ਵਿੱਚ ਪਾ ਲਿਆ, ਹਰੀ ਮਿਰਚ ਵੀ ਪਾ ਲਈ, ਕਾਲੀ ਵੀ ਪਾ ਲਈ, ਤੇ ਜਦੋਂ ਅੱਧਾ ਚਮਚਾ ਲਾਲ ਵੀ ਪਾ ਲਈ ਸੀ। ਹੁਣ ਲਾਲ ਮਿਰਚ ਨਹੀਂ ਪਾਵਾਂਗੇ, ਮਿਰਚ ਵੱਧ ਜੂਗੀ, ਕਿਉਂਕਿ ਹਰੀ ਵੀ ਆ, ਕਾਲੀ ਵੀ ਆ, ਫਿਰ ਮਿਰਚ ਜ਼ਿਆਦਾ ਹੋ ਜੂ, ਬੱਚਿਆਂ ਨੇ ਨਹੀਂ ਖਾਣਾ। ਹੁਣ ਇਹਨੂੰ ਚੰਗੀ ਤਰ੍ਹਾਂ ਪਕਾਉਣੇ ਆ। ਹਾਂਜੀ, ਆਪਣੀ ਜਿਹੜਾ ਸਬਜ਼ੀ ਆ ਗਈ, ਬਣ ਚੁੱਕੀ ਆ ਬਿਲਕੁਲ। ਹੁਣ ਇਹਦੇ ਵਿੱਚ ਆ ਗਿਆ ਟਾਈਮ ਮਲਾਈ ਪਾਉਣ ਦਾ। ਹੁਣ ਇਹਦੇ ਵਿੱਚ ਆਪਾਂ ਸਾਰੀ ਮਲਾਈ ਆ ਜਿਹੜੀ ਐਡ ਕਰ ਦਿੰਦੇ ਆ, ਫਿਰ ਮੈਂ ਤੁਹਾਨੂੰ ਦਿਖਾਉਣੀ ਆ ਵੀ ਇਹਦਾ ਕਲਰ ਆ ਜਿਹੜਾ ਕਿਹੋ ਜਿਹਾ ਆ ਸਾਰੀ। ਹਾਂਜੀ, ਇਸੇ ਤਰੀਕੇ ਨਾਲ ਆਪਾਂ ਜਿਹੜੀ ਸਾਰੀ ਮਲਾਈ ਆ ਇਹਦੇ ਵਿੱਚ ਐਡ ਕਰ ਦਿੰਦੇ ਆ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਇੱਧਰ ਤਾਂ ਭਾਫ ਜਿਹੀ ਉੱਡਦੀ ਆ, ਕਲਰ ਬਹੁਤ ਸੋਹਣਾ ਆਇਆ, ਪਿਆਰਾ ਪਿਆਰਾ ਕਲਰ ਆਇਆ। ਤੁਹਾਨੂੰ ਇੱਧਰ ਦਿਖਾਉਣੀ ਆ ਡੋਂਗੇ ਦੇ ਵਿੱਚ ਕੱਢ ਕੇ। ਹਾਂਜੀ, ਆਪਣੇ ਮੇਥੀ ਮਟਰ ਮਲਾਈ ਬਣ ਕੇ ਹੋ ਗਿਆ ਤਿਆਰ। ਦੇਖੋ, ਸਾਰਿਆਂ ਦਾ ਆਪੋ ਆਪਣਾ ਤਰੀਕਾ ਹੁੰਦਾ ਬਣਾਉਣ ਦਾ। ਮੈਂ ਇਸੇ ਤਰੀਕੇ ਨਾਲ ਬਣਾਉਣੀ ਆ, ਬਹੁਤ ਹੀ ਯੰਮੀ ਬਣਿਆ, ਬੱਚਿਆਂ ਨੇ ਖਾ ਕੇ ਦੱਸਿਆ।
ਤੁਸੀਂ ਵੀ ਆਪਣੇ ਘਰ ਇਸੇ ਤਰੀਕੇ ਨਾਲ ਟਰਾਈ ਕਰਕੇ ਦੱਸਿਓ। ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰਾ ਮੇਥੀ ਮਟਰ ਮਲਾਈ ਬਣਾਇਆ ਹੋਇਆ ਕਿਹੋ ਜਿਹਾ ਲੱਗਿਆ। ਮਿਲਦੇ ਆ ਫਿਰ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕ ਘੁਲਾੜਾ ਵੱਡੀ ਫੋਰ ਲਾਈਨ ਦੇ ਉੱਪਰ ਜਦੋਂ ਭੁੱਚੋ ਵਾਲਾ ਟੋਲ ਆਪਾਂ ਕ੍ਰਾਸ ਕਰਦੇ ਹਾਂ, ਇਹ ਜਥੇਬੰਦੀ ਵਿੱਚ ਸ਼ਾਮਲ ਨੇ ਕਾਫੀ ਲੰਬੇ ਸਮੇਂ ਦੇ। ਝੰਡੇ ਲਾਏ ਹੋਏ ਆ ਜਥੇਬੰਦੀ ਦੇ, ਆ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।